ਸੰਗਤ ਜੀ, ਲੜੀਵਾਰ ਭਗਤ ਕਬੀਰ ਸਾਹਿਬ ਜੀ ਦੇ ਸਲੋਕਾਂ ਦੀ ਸੰਥਿਆ ਚੱਲ ਰਹੀ ਹੈ ਤੇ 140 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ ਕਬੀਰ ਕਸਤੂਰੀ ਭਇਆ, ਇੱਥੇ ਵਿਸਰਾਮ ਹੈ। ਭਵਰ ਭਏ ਸਭ ਦਾਸ, ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ RAM ਨਿਵਾਸ। ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕੈ ਤੇ ਵਿਸਰਾਮ ਹੈ। ਕੰਠੈ ਰਹਿ ਗਇਓ RAM, ਆਏ ਪਰੇ ਧਰਮ ਰਾਏ ਕੇ, ਕੇ ਤੇ ਵਿਸਰਾਮ ਹੈ। ਬੀਚਹਿ ਧੂਮਾ ਧਾਮ, ਕਬੀਰ ਸਾਕਤ ਤੇ ਸੂਕਰ ਭਲਾ, ਇੱਥੇ ਵਿਸਰਾਮ ਹੈ। ਰਾਖੈ ਦਲਾਵਾਂ ਦੇ ਨਾਲ ਰਾਖੈ, ਆਛਾ ਗਾਓ ਉਹ ਸਾਕਤ ਬਪਰਾ, ਇੱਥੇ ਨੂੰ ਊੜੇ ਔਂਕੜ ਹੈ, ਹਾਹੇ ਨੂੰ ਵੀ ਔਂਕੜ ਹੈ, ਇਹ ਲੰਮਾ ਨਹੀਂ ਕਰਨਾ, ਉਹ ਇੰਨਾ ਕੁ ਪੜ੍ਹਨਾ ਹੈ। ਉਹ ਸਾਕਤ ਬਪਰਾ ਮਰ ਗਿਆ, ਇੱਥੇ ਵਿਸਰਾਮ ਹੈ। ਕੋਇ ਨਾ ਲੈ ਹੈ, ਲੱਲੇ ਨੂੰ ਦਲਾਵਾਂ, ਹਾਹੇ ਨੂੰ ਦਲਾਵਾਂ। ਲੈ ਹੈ ਨਾਉ, ਕਬੀਰ ਕੌਡੀ ਕੌਡੀ ਜੋਰ ਕੈ, ਕੈ ਤੇ ਵਿਸਰਾਮ ਹੈ। ਕੱਕਾ ਊੜੇ ਔਂਕੜ, ਕੌਡੀ ਬੋਲਣਾ, ਕੋਡੀ ਨਹੀਂ ਕਹਿਣਾ। ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ, ਇੱਥੇ ਵਿਸਰਾਮ ਹੈ। ਲਈ ਲੰਗੋਟੀ ਤੋਰ, ਕਬੀਰ ਬੈਸਨੁ ਹੁਆ ਤਾਂ ਕਿਆ ਭਇਆ, ਭਇਆ ਤੇ ਵਿਸਰਾਮ ਹੈ। ਮਾਲਾ ਮੇਲੀ, ਮੇਲੀ ਕਹਿਣਾ, ਉੱਤੇ ਬਿੰਦੀ ਲੱਗੀ ਏ। ਚਾਰ ਬਾਹਰ ਕੰਚਨ ਬਾਹਰਾ, ਭੀਤਰ ਭਰੀ ਪੰਘਾਰ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਇੱਥੇ ਵਿਸਰਾਮ ਹੈ। ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ, ਇੱਥੇ ਵਿਸਰਾਮ ਹੈ। ਤਾਹੇ ਮਿਲੈ, ਮਿਲੇ ਨਹੀਂ ਕਹਿਣਾ, ਮਿਲੈ ਦਲਾਵਾਂ ਦੇ ਨਾਲ ਭਗਵਾਨ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਇੱਥੇ ਵਿਸਰਾਮ ਹੈ। ਪੰਥੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੈ, ਜੋ ਧਰਨੀ ਮੈਂ ਖੇਹ, ਖੱਖੇ ਲਾਂ ਹਾਹਾ ਮੁਕਤਾ ਖੇਹ। ਕਬੀਰ ਖੇਹ ਹੋਈ ਤੋ ਕਿਆ ਭਇਆ, ਇੱਥੇ ਵਿਸਰਾਮ ਹੈ। ਜੋ ਉੱਡ ਲਾਗੈ, ਲਾਗੀ ਨਹੀਂ ਕਹਿਣਾ, ਲਾਗੈ ਦਲਾਵਾਂ ਦੇ ਨਾਲ। ਅੰਗ ਹਰ ਜਨ ਐਸਾ ਚਾਹੀਐ, ਦਲਾਵਾਂ ਦੇ ਨਾਲ ਚਾਹੀਐ, ਇੱਥੇ ਵਿਸਰਾਮ ਹੈ। ਜੋ ਪਾਨੀ ਸਰਬੰਗ, ਇਹਨੂੰ ਪਾਣੀ ਨਹੀਂ ਕਹਿ ਦੇਣਾ, ਪਾਨੀ ਨੰਨੇ ਦੀ ਆਵਾਜ਼ ਕੱਢਣੀ, ਪਾਨੀ। ਕਬੀਰ ਪਾਨੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਇਹਨੂੰ ਤਾਤਾ ਨਹੀਂ ਕਹਿ ਦੇਣਾ, ਅਧਕ ਲਾ ਕੇ ਉਚਾਰਨ ਕਰਨਾ, ਤਾਤਾ ਕੱਸ ਕੇ ਬੋਲਣਾ। ਤਾਤਾ ਹੋਏ ਹਰ ਜਨ ਐਸਾ ਚਾਹੀਐ, ਵਿਸਰਾਮ। ਜੈਸਾ ਹਰ ਹੀ ਹੋਏ, ਹਰ ਹੀ ਹੋਏ ਵੱਖਰਾ ਵੱਖਰਾ। ਊਚ ਭਵਨ ਕਨ ਕਾਮਨੀ, ਕਨ ਕਾਮਨੀ ਇਕੱਠਾ ਪਾਠ ਹੈ। ਸਿਖਰ ਧਜਾ ਫਹਿਰਾਏ, ਤਾ ਤੇ ਭਲੀ ਮਧੂਕਰੀ, ਇੱਥੇ ਵਿਸਰਾਮ ਹੈ। ਸੰਤ ਸੰਗ ਗੁਣ ਗਾਏ, ਗੁਣ ਨੰਨੇ ਦੇ ਨਾਲ ਗੁਣ ਗਾਏ।
ਕਬੀਰ ਪਾਟਨ ਤੇ ਊਜਰ ਭਲਾ, ਇੱਥੇ ਵਿਸਰਾਮ ਹੈ। RAM ਭਗਤ ਜੇ ਠਾਏ, RAM Snehi ਬਾਹਰਾ, ਜਮਪੁਰ ਮੇਰੇ ਭਾਏ। ਕਬੀਰ ਗੰਗ ਜਮਨ ਕੇ ਅੰਤਰੇ, ਸਹਿਜ ਸੁਨ ਕੇ ਘਾਟ, ਤਹਾ ਕਬੀਰੈ ਮਟ ਕੀਆ। ਕਬੀਰੈ ਦਲਾਵਾਂ ਲੱਗੀਆਂ, ਕਬੀਰੈ ਮਟ ਕੀਆ, ਖੋਜਤ ਮੁਨ ਜਨ ਬਾਟ। ਕਬੀਰ ਜੈਸੀ ਉਪਜੀ ਪੇੜ ਤੇ, ਇੱਥੇ ਵਿਸਰਾਮ। ਜੋ ਤੈਸੀ ਨਿਭਹਿ ਓੜ, ਨਿਭਹਿ ਦਲਾਵਾਂ ਦੇ ਨਾਲ ਨਿਭਹਿ ਓੜ, ਹੀਰਾ ਕਿਸ ਕਾ ਬਾਪੁਰਾ, ਪੁਜਹਿ ਨ ਰਤਨ ਕਰੋੜ। ਕਬੀਰਾ ਏਕ ਅਚੰਭੋ ਦੇਖਿਓ, ਦੇਖਿਓ ਤੇ ਵਿਸਰਾਮ ਹੈ। ਹੀਰਾ ਹਾਟ ਬਿਕਾਏ, ਬਨ ਜਨ ਹਾਰੇ ਬਾਹਰਾ, ਕੌਡੀ ਬਦਲੇ ਜਾਏ, ਬਦਲੇ ਨਹੀਂ ਕਹਿਣਾ, ਬਦਲੇ, ਲੱਲੇ ਦੀ ਦਲਾਵਾਂ ਲੱਗੀਆਂ, ਬਦਲੇ ਜਾਏ। ਕਬੀਰਾ ਜਹਾ ਗਿਆਨ ਤਹ ਧਰਮ ਹੈ, ਇੱਥੇ ਵਿਸਰਾਮ ਹੈ। ਜਹਾ ਝੂਠ ਤਹ ਪਾਪ, ਜਹਾ ਲੋਭ ਤਹ ਕਾਲ ਹੈ, ਇੱਥੇ ਵਿਸਰਾਮ। ਜਹਾ ਖਿਮਾ ਤਹ ਆਪ। ਕਬੀਰ ਮਾਇਆ ਤਜੀ ਤਾ ਕਿਆ ਭਇਆ, ਭਇਆ ਤੇ ਵਿਸਰਾਮ ਹੈ। ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮੁਨਵਰ ਇਹ ਪਾਠ ਇਕੱਠਾ ਹੈ, ਗਲੇ ਇੱਥੇ ਵਿਸਰਾਮ ਹੈ। ਮਾਨ ਸਭੈ ਕੋ ਖਾਏ, ਸਭੈ ਦਲਾਵਾਂ ਦੇ ਨਾਲ ਪੜ੍ਹਨਾ ਹੈ ਤੇ ਅਧਕ ਲਾ ਕੇ ਉਚਾਰਨ ਕਰਨਾ ਸਭੈ, ਸਭੈ ਨਹੀਂ ਕਹਿਣਾ, ਕੱਸ ਕੇ ਬੋਲਣਾ ਸਭੈ। ਸਭੈ ਕੋ ਖਾਏ। ਕਬੀਰ ਸਾਚਾ ਸਤਿਗੁਰੂ ਮੈਂ ਮਿਲਿਆ, ਇੱਥੇ ਵਿਸਰਾਮ ਹੈ। ਸ਼ਬਦ ਜੋ ਬਾਹਿਆ ਏਕ, ਲਾਗਤ ਹੀ ਭੋਏ ਮਿਲ ਗਿਆ, ਇੱਥੇ ਵਿਸਰਾਮ ਹੈ। ਪਰਿਆ ਕਲੇਜੇ ਛੇਕ। ਕਬੀਰ ਸਾਚਾ ਸਤਿਗੁਰ ਕਿਆ ਕਰੈ, ਕਰੇ ਨਹੀਂ ਪੜ੍ਹਨਾ, ਬਹੁਤੀਆਂ ਸੰਗਤਾਂ ਇਸ ਪੰਕਤੀ ਨੂੰ ਕਰੇ ਪੜ੍ਹ ਜਾਂਦੀਆਂ, ਪਰ ਇੱਥੇ ਲੱਗੀਆਂ ਦਲਾਵਾਂ, ਦਲਾਵਾਂ ਦਾ ਧਿਆਨ ਰੱਖਣਾ, ਕਰੈ ਕਰੈ, ਇੱਥੇ ਵਿਸਰਾਮ ਹੈ। ਜੋ ਸਿੱਖਾ ਮਹਿ ਚੂਕ, ਸਿੱਖਾ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਹੋਵੇਗਾ ਸਿੱਖਾ। ਸਿੱਖਾ ਮਹਿ ਚੂਕ, ਅੰਧੇ ਏਕ ਨਾ ਲਾਗਈ, ਜੋ ਬਾਂਸ ਬਜਾਈਐ ਫੂਕ, ਬਜਾਈਏ ਦਲਾਵਾਂ ਦੇ ਨਾਲ, ਬਜਾਈਐ ਫੂਕ। ਕਬੀਰ ਹੈ ਗੈ ਬਾਹਨ ਸਗਨ ਘਨ, ਘਨ ਤੇ ਵਿਸਰਾਮ ਲਾਉਣਾ ਹੈ। ਹਾਹੇ ਦਲਾਵਾਂ, ਗੱਗੇ ਦਲਾਵਾਂ, ਇਸ ਨੂੰ ਇਕੱਠਾ ਨਹੀਂ ਪੜ੍ਹ ਜਾਣਾ, ਹੈ ਗਿਆ ਨਹੀਂ ਕਹਿ ਦੇਣਾ, ਇਹ ਪਾਠ ਨੇ ਵੱਖਰੇ ਵੱਖਰੇ ਤੇ ਦਲਾਵਾਂ ਦੇ ਨਾਲ ਪੜ੍ਹਨੇ ਨੇ। ਹੈ ਗੈ ਬਾਹਨ ਸਗਨ ਘਨ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਘਨ, ਇੱਥੇ ਵਿਸਰਾਮ। ਛਤਰਪਤੀ ਕੀ ਨਾਰ ਤਾਸ ਪਟੰਤਰ ਨਾ ਪੁੱਜੈ, ਦਲਾਵਾਂ ਦੇ ਨਾਲ ਕੱਸ ਕੇ ਬੋਲਣਾ ਪੁੱਜੈ। ਹਰ ਜਨ ਕੀ ਪਨਿਹਾਰ, ਕਬੀਰ ਨਿਰਪ ਨਾਰੀ ਕਿਉ ਨਿੰਦੀਐ, ਇੱਥੇ ਵਿਸਰਾਮ ਹੈ ਨਿੰਦੀਐ।
ਕਿਉ ਹਰ ਚੇਰੀ ਕੋ ਮਾਨ, ਉਹ ਮਾਂਗ ਸਵਾਰੈ ਬਿਖੈ ਕੋ। ਹੁਣ ਸਵਾਰੈ ਤੇ ਦੁਲਾਵਾਂ ਲੱਗੀਆਂ, ਬਿਖੈ ਤੇ ਦੁਲਾਵਾਂ ਲੱਗੀਆਂ। ਇਹ ਧਿਆਨ ਰੱਖਣਾ ਕਿ ਦੁਲਾਵਾਂ ਦੇ ਨਾਲ ਦੋਨੇ ਪਾਠ ਉਚਾਰਨ ਹੋਣ। ਸਵਾਰੈ ਬਿਖੈ ਕਉ, ਕਉ ਤੇ ਵਿਸਰਾਮ। ਉਹ ਸਿਮਰੈ ਹਰ ਨਾਮ, ਸਿਮਰੈ ਇੱਥੇ ਵੀ ਦੁਲਾਵਾਂ ਲੱਗੀਆਂ। ਸੋ ਸੰਗਤ ਜੀ, 160 ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਪਿਛਲੇ ਭਾਗ ਜਿਹੜੇ ਹਨ ਉਹ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।